ਸਤਿ ਸ਼੍ਰੀ ਅਕਾਲ ਜੀ। ਖਬਰਾਂ ਇੱਧਰ ਵੀ ਬਹੁਤ, ਅੱਜ ਪੰਜਾਬ ਤੋਂ ਵੀ ਥੋੜ੍ਹੀਆਂ ਜਿਹੀਆਂ ਖਬਰਾਂ ਲੈਣੀਆਂ। ਕੋਈ ਨਹੀਂ, ਆਪਾਂ ਘੱਟ ਸਮੇਂ ਦੇ ਵਿੱਚ ਸਾਰੀਆਂ ਖਬਰਾਂ ਜਿਹੜੀਆਂ ਉਹ ਸਾਂਝੀਆਂ ਕਰ ਦਾਂਗੇ। ਤੋ ਮਾਰਕ ਕਾਰਨੀ ਉਹਨਾਂ ਤੋਂ ਟਰੰਪ ਹੋਣੀ ਖਫਾ ਨੇ ਤੇ ਉਹਨਾਂ ਨੇ ਮਿਹਣੇ ਦਿੱਤੇ ਨੇ ਜੀ।
ਆ ਬਿਲਕੁਲ, ਦੇਖੋ, ਕੱਲ ਅਸੀਂ ਗੱਲ ਕਰ ਰਹੇ ਸੀ ਕਿ ਜੋ ਮਾਰਕ ਕਾਰਨੀ ਸਾਹਿਬ ਨੇ ਡੈਵੋਸ ਸਵਿਟਜ਼ਰਲੈਂਡ ਦੇ ਵਿੱਚ ਜੋ ਬਿਆਨ ਦਿੱਤੇ ਸੀਗੇ ਇਹ ਨਿਊ ਵਰਲਡ ਆਰਡਰ ਨੂੰ ਲੈ ਕੇ, ਤੇ ਉਹਨਾਂ ਦੇ ਬਿਆਨਾਂ ਨੂੰ ਲੈ ਕੇ ਇਹ ਕਾਫੀ ਚਰਚਾ ਭਖੀ ਰਹੀ। ਉਹਨਾਂ ਦੇ ਬਿਆਨ ਕਾਫੀ ਵੱਡੇ ਪੱਧਰ ਤੇ ਤੇ ਸਾਂਝੇ ਵੀ ਕੀਤੇ ਗਏ, ਤੇ ਉਸ ਬਿਆਨਾਂ ਦੇ ਵਿੱਚ ਇਹ ਗੱਲ ਕਹੀ ਗਈ ਸੀ ਕਿ ਅਮਰੀਕਾ ਦੀ ਅਗਵਾਈ ਦੇ ਵਿੱਚ ਜਿਹੜਾ ਵਿਸ਼ਵ ਚੱਲ ਰਿਹਾ ਸੀਗਾ, ਕਿ ਅਮਰੀਕਾ ਅੱਗੇ ਹੁੰਦਾ ਸੀਗਾ ਤੇ ਬਾਕੀ ਪੂਰੀ ਦੁਨੀਆ ਨੂੰ ਪਿੱਛੇ ਰਹਿ ਕੇ ਫੋਲੋ ਕਰਦੀ ਸੀਗੀ, ਤੇ ਨਿਯਮ ਜੋ ਹੁੰਦੇ ਸੀ, ਨਿਯਮ ਅਮਰੀਕਾ ਬਣਾਉਂਦਾ ਸੀਗਾ ਤੇ ਬਾਕੀਆਂ ਨੂੰ ਉਹ ਨਿਯਮ ਫੋਲੋ ਕਰਨੇ ਪੈਂਦੇ ਸੀਗੇ। ਤੇ ਕੈਨੇਡਾ ਦੀ ਵੀ ਗੱਲ ਕਰੀਏ ਤਾਂ ਕੈਨੇਡਾ ਵੀ ਇਹ ਲੰਮੇ ਸਮੇਂ ਤੋਂ ਅਮਰੀਕਾ ਦੀ ਅਗਵਾਈ ਦੇ ਵਿੱਚ ਹੀ ਚੱਲਦਾ ਰਿਹਾ। ਸਾਡਾ ਸਾਰਾ ਬਿਜ਼ਨਸ ਅਮਰੀਕਾ ਦੇ ਉੱਪਰ ਨਿਰਭਰ ਰਿਹਾ, ਤੇ ਦੁਨੀਆ ਦੀਆਂ ਜਿਹੜੀਆਂ ਵੱਡੀਆਂ ਸੰਸਥਾਵਾਂ ਵੀ ਨੇ, ਭਾਵੇਂ ਯੂਨਾਈਟਿਡ ਨੇਸ਼ਨ ਦੀ ਗੱਲ ਕਰ ਲਈਏ ਜਾਂ ਜਿਹੜੀਆਂ ਹੋਰ ਵੱਡੀਆਂ ਸੰਸਥਾਵਾਂ ਨੇ, ਉਹ ਕਿਸੇ ਸਮੇਂ ਬੜੀਆਂ ਕਾਰਗਰ ਹੁੰਦੀਆਂ ਸੀਆਂ, ਪਰ ਅੱਜ ਦੇ ਸਮੇਂ ਉਹ ਕੋਈ ਫੈਸਲਾ ਕਰਾਉਣ, ਕੋਈ ਜੰਗ ਰਖਵਾਉਣ ਜਾਂ ਕਿਸੇ ਦੇ ਹੱਕ ਜਾਂ ਵਿਰੋਧ ਦੇ ਵਿੱਚ ਖੜਨ ਦੇ ਲਈ ਉਹ ਜੋ ਬਣਾਈਆਂ ਗਈਆਂ ਸੀਗੀਆਂ, ਉਹ ਆਪਣਾ ਰੁਤਬਾ ਗਵਾ ਚੁੱਕੀਆਂ ਨੇ। ਸੋ ਬਹੁਤ ਸਾਰੀਆਂ ਗੱਲਾਂ ਕਾਰਨੀ ਸਾਹਿਬ ਨੇ ਕਹੀਆਂ ਸੀ, ਖਾਸ ਤੌਰ ਤੇ ਜੋ ਅਮਰੀਕਾ ਦੀ ਅਗਵਾਈ ਦੇ ਵਿੱਚ ਜੋ ਵਿਸ਼ਵ ਚੱਲ ਰਿਹਾ ਸੀਗਾ, ਉਹਨੂੰ ਲੈ ਕੇ ਜੋ ਉਹਨਾਂ ਨੇ ਬਿਆਨ ਦਿੱਤੇ, ਤੇ ਇੱਥੋਂ ਲੈ ਕੇ ਟਰੰਪ ਸਾਹਿਬ ਕਾਫੀ ਖਫਾ ਹੋਏ। ਤੇ ਜਦੋਂ ਉਹਨਾਂ ਦੀ ਵਾਰੀ ਆਈ, ਉਹਨਾਂ ਨੇ ਆਪਣੇ ਬਿਆਨ ਸਾਂਝੇ ਕੀਤੇ ਤੇ ਉਹਨਾਂ ਨੇ ਕਾਰਨੀ ਸਾਹਿਬ ਤੇ ਇਹ ਬਹੁਤ ਸਾਰੀਆਂ ਗੱਲਾਂ ਲਾ ਕੇ ਕਹੀਆਂ ਤੇ ਉਹਨਾਂ ਦਾ ਨਾਂ ਲੈ ਕੇ ਵੀ ਗੱਲ ਕੀਤੀ ਹੈ। ਇੱਕ ਤਾਂ ਉਹਨਾਂ ਨੇ ਕਿਹਾ, ਕਹਿੰਦੇ ਵੀ ਇਹ ਕਹਿੰਦੇ ਵੀ ਕੈਨੇਡਾ ਅਮਰੀਕਾ ਕਰਕੇ ਜਿਉਂਦਾ ਆ। ਕਹਿੰਦੇ ਜੇ ਅਮਰੀਕਾ ਨਾ ਨਾਲ ਖੜਾ ਹੋਵੇ ਤਾਂ ਕੈਨੇਡਾ ਦੀ ਆਪਣੀ ਕੋਈ ਹੋਂਦ ਨਹੀਂ ਹੈਗੀ। ਕਹਿੰਦੇ ਵੀ ਕੈਨੇਡਾ ਦੀ ਜੋ ਸੁਰੱਖਿਆ ਆ, ਕੈਨੇਡਾ ਦੀ ਜੋ ਆਰਥਿਕਤਾ ਆ ਜਾਂ ਜੋ ਕੈਨੇਡੀਅਨ ਲੋਕਾਂ ਦੇ ਵਿੱਚ ਖੁਸ਼ਹਾਲੀ ਆ, ਉਹ ਕਹਿੰਦੇ ਅਮਰੀਕਾ ਕਰਕੇ ਆ। ਤੇ ਕਹਿੰਦੇ ਅਸੀਂ ਕੈਨੇਡਾ ਵਾਸਤੇ ਬਹੁਤ ਕੁਝ ਕੀਤਾ ਆ, ਇਹ ਮੁਫਤ ਦੀਆਂ ਵਿੱਚ ਇਹਨਾਂ ਨੂੰ ਅਸੀਂ ਚੀਜ਼ਾਂ ਵੰਡਦੇ ਆ। ਤਾਂ ਕਹਿੰਦੇ ਵੀ ਇੰਨੀਆਂ ਮੁਫਤ ਦੀਆਂ ਚੀਜ਼ਾਂ ਲੈ ਕੇ ਉਹਨਾਂ ਨੂੰ ਸ਼ੁਕਰਗੁਜ਼ਾਰ ਹੋਣਾ ਚਾਹੀਦਾ। ਕਹਿੰਦੇ ਵੀ ਮੈਂ ਕਾਰਨੀ ਸਾਹਿਬ ਦਾ ਚਿਹਰਾ ਦੇਖਿਆ ਤੇ ਮੈਨੂੰ ਚਿਹਰਾ ਦੇਖ ਕੇ ਲੱਗਾ ਨਹੀਂ ਵੀ ਕਾਰਨੀ ਸਾਹਿਬ ਅਮਰੀਕਾ ਲਈ ਸ਼ੁਕਰਗੁਜ਼ਾਰ ਨੇ। ਤੇ ਉਹਨਾਂ ਨੇ ਕਿਹਾ ਵੀ ਅੱਗੇ ਤੋਂ ਕਾਰਨੀ ਸਾਹਿਬ ਨੇ ਕੋਈ ਵੀ ਸਟੇਟਮੈਂਟ ਦੇਣੀ ਆ ਤਾਂ ਕਹਿੰਦੇ ਉਹਨਾਂ ਨੂੰ ਇਹ ਗੱਲਾਂ ਚੇਤੇ ਰੱਖਣੀਆਂ ਚਾਹੀਦੀਆਂ ਵੀ ਅਮਰੀਕਾ ਉਹਨਾਂ ਲਈ ਇਹ ਕਿੱਥੇ ਕਿੱਥੇ ਖੜਾ ਹੋਇਆ, ਕੀ ਕੀ ਅਮਰੀਕਾ ਨੇ ਕੀਤਾ ਆ। ਤੇ ਜੇ ਅਮਰੀਕਾ ਨਾਲ ਨਾ ਹੋਵੇ ਤਾਂ ਕਹਿੰਦੇ ਵੀ ਕੈਨੇਡਾ ਦੀ ਕੋਈ ਹੋਂਦ ਨਹੀਂ ਹੋਊਗੀ। ਸੋ ਕਾਫੀ ਸਖਤ ਗੱਲਾਂ ਉਹਨਾਂ ਨੇ ਕਾਰਨੀ ਸਾਹਿਬ ਤੇ ਕੈਨੇਡਾ ਨੂੰ ਲੈ ਕੇ ਕਹੀਆਂ ਨੇ।
ਜੀ ਜੀ ਪ੍ਰਧਾਨ ਸਾਹਿਬ, ਤੇ ਚਲੋ ਦੇਖਦੇ ਹਾਂ ਹੁਣ ਆਉਣ ਵਾਲੇ ਸਮੇਂ 'ਚ ਹੁਣ ਕਾਰਨੀ ਸਾਹਿਬ ਕੀ ਬਿਆਨ ਦਿੰਦੇ ਨੇ ਆਪਣਾ, ਤੇ ਵਧਦੇ ਆਪਾਂ ਅਗਲੀ ਖਬਰ ਦੇ ਵੱਲ। ਸੋ ਡੱਗ ਫੋਰਡ ਵੱਲੋਂ ਚੀਨੀ ਇਲੈਕਟ੍ਰਿਕ ਵਹੀਕਲ ਦੇ ਬਾਈਕਾਟ ਦਾ ਸੱਦਾ ਦੁਬਾਰੇ ਫੇਰ ਰਾਗ ਲਾਪਿਆ ਜੀ।
ਦੇਖੋ ਜੀ, ਕੱਲ ਵੀ ਖਬਰ ਸਾਂਝੀ ਕਰ ਰਹੇ ਸੀਗੇ ਕਿ ਜੋ ਸਸਕੈਚੁਅਨ ਹੈ, ਤਾਂ ਸਸਕੈਚੁਅਨ ਦੇ ਜੋ ਪ੍ਰੀਮੀਅਰ ਸਾਹਿਬ ਨੇ ਮੋਹਿਤ ਸਾਹਿਬ, ਸੋ ਉਹਨਾਂ ਨੇ ਕਾਰਨੀ ਸਾਹਿਬ ਦੀ ਬੜੀ ਤਾਰੀਫ ਕੀਤੀ। ਕਹਿੰਦੇ ਵੀ ਕਾਰਨੀ ਸਾਹਿਬ ਨੇ ਜੋ ਫੈਸਲੇ ਲਏ ਨੇ, ਉਹਦੇ ਨਾਲ ਕਹਿੰਦੇ ਸਸਕੈਚੁਅਨ ਦੇ ਜੋ ਫਾਰਮਰਸ ਨੇ ਵੀ ਉਹਨਾਂ ਨੂੰ ਬੜਾ ਫਾਇਦਾ ਹੋਣਾ। ਉਹਨਾਂ ਦੀਆਂ ਫਸਲਾਂ ਕਹਿੰਦੇ ਚਾਈਨਾ ਦੇ ਵਿੱਚ ਵਿਕਣਗੀਆਂ। ਤਾਂ ਜੋ ਚਾਈਨਾ ਵੱਲੋਂ ਇਹ ਕੈਨੇਡਾ ਦੇ ਉੱਪਰ ਟੈਰਿਫ ਲਾਏ ਗਏ ਸੀ, ਚਾਹੇ ਕਨੋਲਾ ਨੂੰ ਲੈ ਕੇ ਹੋਵੇ, ਚਾਹੇ ਹੋਰ ਜੋ ਐਗਰੀਕਲਚਰ ਪ੍ਰੋਡਕਟਸ ਨੇ, ਮਟਰ ਨੇ, ਇਹ ਹੋਰ ਵਸਤੂਆਂ ਜਿਹੜੀਆਂ ਬਣਦੀਆਂ ਨੇ, ਤੇ ਕਹਿੰਦੇ ਵੀ ਉਹ ਟੈਰਿਫ ਘਟਾਉਣ ਦੀ ਗੱਲ ਆ, ਉਹ ਬਹੁਤ ਸਾਰੀਆਂ ਕਹਿੰਦੇ ਜੋ ਸ਼ਰਤਾਂ ਸੀ ਹਟਾਉਣ ਦੀ ਗੱਲ ਹੈ। ਤੇ ਇਹਨੂੰ ਲੈ ਕੇ ਉਹਨਾਂ ਨੇ ਜਿੱਥੇ ਇੱਕ ਪਾਸੇ ਤਾਰੀਫ ਕੀਤੀ ਸੀ, ਦੂਜੇ ਪਾਸੇ ਇਹ ਜੇਕਰ ਫੋਰਡ ਸਾਹਿਬ ਦੀ ਗੱਲ ਕਰੀਏ ਤੇ ਫੋਰਡ ਸਾਹਿਬ ਖੁਸ਼ ਨਹੀਂ ਸੀਗੇ ਵੀ ਇਲੈਕਟ੍ਰੋਨਿਕ ਵਹੀਕਲਸ ਨੂੰ ਅਸੀਂ ਇਹ ਕੈਨੇਡਾ ਦੇ ਵਿੱਚ ਦੁਬਾਰਾ ਕਿਉਂ ਇਜਾਜ਼ਤ ਦੇ ਰਹੇ ਆ। ਉਣੰਜਾ ਹਜ਼ਾਰ ਦੇ ਕਰੀਬ ਇਲੈਕਟ੍ਰੋਨਿਕ ਵਹੀਕਲਸ ਹਰ ਸਾਲ ਇੱਥੇ ਆਉਣੇ ਆ। ਸੋ ਉਹ ਗੱਲ ਨੂੰ ਲੈ ਕੇ ਇਹ ਫੋਰਡ ਸਾਹਿਬ ਖੁਸ਼ ਨਹੀਂ ਸੀਗੇ। ਸੋ ਹੁਣ ਇੱਕ ਤਾਂ ਨਾ ਖੁਸ਼ੀ ਸੀਗੀ ਉਹਨਾਂ ਦੀ, ਪਰ ਕੱਲ ਉਹਨਾਂ ਨੇ ਇਹ ਅਪੀਲ ਕਰ ਦਿੱਤੀ ਹੈ ਤਾਂ ਇੱਕ ਪ੍ਰੈਸ ਕਾਨਫਰੰਸ ਦੇ ਵਿੱਚ, ਜਿਹਦੇ ਵਿੱਚ ਕੈਨੇਡੀਅਨ ਇਹ ਵਹੀਕਲ ਮੈਨੂਫੈਕਚਰਿੰਗ ਐਸੋਸੀਏਸ਼ਨ ਦੇ ਜਿਹੜੇ ਪ੍ਰੈਜ਼ੀਡੈਂਟ ਤੇ ਸੀਈਓ ਨੇ ਇਹ ਬ੍ਰਾਇਨ ਕਿੰਗਸਟਨ ਤੇ ਆਟੋਮੋਟਿਵ ਪਾਰਟਸ ਮੈਨੂਫੈਕਚਰਿੰਗ ਐਸੋਸੀਏਸ਼ਨ ਦੇ ਜਿਹੜੇ ਪ੍ਰੈਜ਼ੀਡੈਂਟ ਨੇ ਇਹ ਫੈਲਪਿਓ ਵਾਲਪਿਓ, ਸੋ ਇਹਨਾਂ ਦੇ ਨਾਲ ਇਹ ਜਿਹੜੇ ਯੂਨੀਫੋਰ ਯੂਨੀਅਨ ਦੇ ਜਿਹੜੀ ਨੈਸ਼ਨਲ ਪ੍ਰੈਜ਼ੀਡੈਂਟ ਨੇ ਇਹ ਲੈਨਾ ਪੇਅਨ, ਸੋ ਇਹ ਵੀ ਨਾਲ ਸੀ ਫੋਰਡ ਸਾਹਿਬ ਦੇ। ਤੇ ਇਹਨਾਂ ਨੇ ਉਸ ਸਮੇਂ ਇਹ ਸਟੇਟਮੈਂਟ ਦਿੱਤੀ ਹੈ, ਕਹਿੰਦੇ ਵੀ ਕੈਨੇਡੀਅਨਸ ਨੂੰ ਚੀਨ ਦੀ ਬਣੀਆਂ ਹੋਈਆਂ ਇਲੈਕਟ੍ਰੋਨਿਕ ਗੱਡੀਆਂ ਦਾ ਬਾਈਕਾਟ ਕਰਨਾ ਚਾਹੀਦਾ। ਕਹਿੰਦੇ ਵੀ ਹੁਣ ਸਾਡੇ ਕੋਲ ਹੱਲ ਇਹੀ ਆ ਵੀ ਕਾਰਨੀ ਸਾਹਿਬ ਤਾਂ ਸਾਡੀ ਗੱਲ ਸੁਣਦੇ ਨਹੀਂ ਤੇ ਸਾਨੂੰ ਬਾਈਕਾਟ ਦਾ ਸੱਦਾ ਦੇਣਾ ਚਾਹੀਦਾ ਵੀ ਅਸੀਂ ਗੱਡੀਆਂ ਖਰੀਦਣੀਆਂ ਹੀ ਨਹੀਂ ਹੈਗੀਆਂ। ਲੋਕਾਂ ਨੂੰ ਹੁਣ ਅਪੀਲ ਕਰ ਰਹੇ ਨੇ ਵੀ ਚੀਨ ਦੀ ਬਣੀਆਂ ਹੋਈਆਂ ਗੱਡੀਆਂ ਦਾ ਤੁਸੀਂ ਬਾਈਕਾਟ ਕਰੋ। ਇਹ ਗੱਡੀਆਂ ਦੇ ਨਾਲ ਸਾਡੇ ਇੱਥੇ ਜੌਬਸ ਖਤਮ ਹੋਣੀਆਂ ਨੇ, ਇਹ ਗੱਡੀਆਂ ਸਾਡੇ ਇੱਥੇ ਆ ਕੇ ਜਸੂਸੀ ਕਰਨੀਆਂ ਨੇ, ਇਹਨਾਂ ਨੇ ਸਾਡੀ ਕੈਨੇਡਾ ਦੀ ਆਰਥਿਕਤਾ ਨੂੰ ਭਾਰੀ ਨੁਕਸਾਨ ਪਹੁੰਚਾਉਣਾ ਆ। ਹੁਣ ਜੋ ਬਾਈਕਾਟ ਦਾ ਸੱਦਾ ਫੋਰਡ ਸਾਹਿਬ ਨੇ ਦਿੱਤਾ ਆ, ਇਹ ਲੋਕ ਇਸ ਸੱਦੇ ਨੂੰ ਕਿਵੇਂ ਲੈਂਦੇ ਨੇ, ਲੋਕ ਇਸ ਸੱਦੇ ਨੂੰ ਸਵੀਕਾਰ ਕਰਦੇ ਨੇ ਜਾਂ ਨਹੀਂ ਕਰਦੇ, ਉਹਨੇ ਲੋਕਾਂ ਤੇ ਡਿਪੈਂਡ ਹੈ। ਪਰ ਕੱਲ ਫੋਰਡ ਸਾਹਿਬ ਨੇ ਚੀਨ ਤੋਂ ਬਣੀਆਂ ਹੋਈਆਂ ਗੱਡੀਆਂ ਦਾ ਬਾਈਕਾਟ ਕਰਨ ਦਾ ਸੱਦਾ ਲੋਕਾਂ ਦਿੱਤਾ। ਕਹਿੰਦੇ ਵੀ ਲੋਕ ਹੁਣ ਅੱਗੇ ਆ ਕੇ ਗੱਡੀਆਂ ਖਰੀਦਣ ਤੋਂ ਮਨਾ ਕਰ।
ਜੀ ਲਓ ਜੀ, ਅਗਲੀ ਗੱਲ ਗ੍ਰੀਨਲੈਂਡ ਦੀ। ਤੇ ਕਹਿੰਦੇ ਜੀ ਅ, ਅਮਰੀਕਾ ਵਾਲੇ ਕਹਿੰਦੇ ਜੀ ਵੀ ਹੁਣ ਗ੍ਰੀਨਲੈਂਡ ਦੇ ਉੱਤੇ ਧੱਕੇ ਨਾਲ ਕਬਜ਼ਾ ਨਹੀਂ ਕਰਾਂਗੇ ਜੀ।
ਦੇਖੋ, ਇਹ ਟਰੰਪ ਸਾਹਿਬ ਨੇ ਇਹਨਾਂ ਦੀ ਇੱਕ ਦਿਨ ਸਟੇਟਮੈਂਟ ਕੁਛ ਹੁੰਦੀ ਆ, ਦੂਏ ਦਿਨ ਕੁਛ ਬੋਲ ਦਿੰਦੇ ਨੇ। ਤੇ ਵੈਸੇ ਤਾਂ ਇਹ ਉਹਨਾਂ ਦੀ ਕਈਆਂ ਗੱਲਾਂ ਨੂੰ ਬਹੁਤੀ ਅਹਿਮੀਅਤ ਜਿਹੜੀ ਆ ਇਹ ਲੌਂਗ ਟਰਮ ਵਾਸਤੇ ਆਪਾਂ ਨਹੀਂ ਦੇ ਸਕਦੇ ਕਿ ਕੱਲ ਨੂੰ ਸਟੇਟਮੈਂਟ ਕੁਛ ਹੋਰ ਵੀ ਦੇ ਸਕਦੇ ਨੇ। ਪਰ ਟਰੰਪ ਸਾਹਿਬ ਤੇ ਉਹਨਾਂ ਦੀ ਜਿਹੜੀ ਐਡਮਿਨਿਸਟ੍ਰੇਸ਼ਨ ਹੈ, ਹੁਣ ਇਸ ਤਰੀਕੇ ਦੇ ਸੰਕੇਤ ਦੇ ਰਹੀ ਹੈ। ਕਹਿੰਦੇ ਵੀ ਜੋ ਅਸੀਂ ਫੌਜ ਦੀ ਵਰਤੋਂ ਦੀ ਕਰਨੇ ਦੀ ਗੱਲ ਕਹਿ ਰਹੇ ਸੀ ਕਿ ਫੌਜ ਦੀ ਵਰਤੋਂ ਕਰਕੇ ਇਹ ਗ੍ਰੀਨਲੈਂਡ ਦੇ ਉੱਪਰ ਕਬਜ਼ਾ ਕਰਨਾ, ਕਹਿੰਦੇ ਵੀ ਅਸੀਂ ਫੌਜ ਦੀ ਵਰਤੋਂ ਨਹੀਂ ਕਰਾਂਗੇ। ਪਰ ਉਹਨਾਂ ਨੇ ਇਹ ਗੱਲ ਜ਼ਰੂਰ ਕਹੀ ਹੈ, ਕਹਿੰਦੇ ਕਿ ਜੋ ਸਾਡੇ ਯੂਰਪ ਦੇ ਭਾਈਵਾਲ ਨੇ, ਇਹ ਯੂਕੇ ਆ, ਹੋਰ ਯੂਰਪ ਦੇ ਜੋ ਮੁਲਕ ਨੇ, ਇਹ ਪਹਿਲਾਂ ਉਹਨਾਂ ਦੇ ਉੱਪਰ ਦਸ ਪਰਸੈਂਟ ਟੈਰਿਫ ਲਾਉਣ ਦੀ ਗੱਲ ਕਹੀ ਸੀ, ਹੁਣ ਉਹ ਦਸ ਪਰਸੈਂਟ ਟੈਰਿਫ ਕਹਿੰਦੇ ਸੀ ਨਹੀਂ ਲਾਵਾਂਗੇ। ਪਰ ਉਹਨਾਂ ਨੇ ਅਪੀਲ ਕੀਤੀ ਆ ਕਿ ਉਹ ਸਾਡਾ ਸਾਥ ਦੇਣ। ਇਹ ਨੈਟੋ ਦੇ ਜਿਹੜੇ ਪ੍ਰਮੁੱਖ ਨੇ, ਉਹਨਾਂ ਨੂੰ ਵੀ ਕਿਹਾ ਸਾਡਾ ਸਾਥ ਦਿੱਤਾ ਜਾਵੇ। ਕਹਿੰਦੇ ਵੀ ਅਸੀਂ ਗੱਲਬਾਤ ਦੇ ਨਾਲ, ਇਹ ਜਿਹਦੇ ਵਿੱਚ ਗ੍ਰੀਨਲੈਂਡ ਨੂੰ ਇਨਵੋਲਵ ਕਰਕੇ, ਡੈਨਮਾਰਕ ਨੂੰ ਇਨਵੋਲਵ ਕਰਕੇ, ਇਹ ਨੇਟੋ ਨੂੰ ਇਨਵੋਲਵ ਕਰਕੇ ਕਹਿੰਦੇ ਮਸਲੇ ਦਾ ਹੱਲ ਕੱਢਣਾ ਚਾਹੁੰਦੇ ਆ। ਉਹ ਕਹਿੰਦੇ ਕਿ ਇਹ ਅਸੀਂ ਉੱਥੇ ਆਪਣੇ ਜੋ ਡਿਫੈਂਸ ਸਿਸਟਮ ਹੈ, ਜਿਹਦੇ 'ਚ ਅਸੀਂ ਮਿਜ਼ਾਈਲਾਂ ਦੀ ਤੈਨਾਤੀ ਕਰਾਂਗੇ, ਆਪਣੀ ਫੌਜ ਦੀ ਜਿਹੜੀ ਗਿਣਤੀ ਉੱਥੇ ਵਧਾਵਾਂਗੇ ਤੇ ਇੱਕ ਇਹੋ ਜਿਹਾ ਖਿੱਤਾ ਉਹਦੇ ਵਿੱਚ ਬਣਾਉਣਾ ਕਿ ਗ੍ਰੀਨਲੈਂਡ ਦੇ ਵਿੱਚ ਇਹ ਜਿਹਦੇ ਤੇ ਪੂਰਾ ਅਮਰੀਕਾ ਦਾ ਕੰਟਰੋਲ ਹੋਵੇ, ਵੀ ਸਾਡੀ ਮਿਲਟਰੀ ਆ, ਸਾਡੇ ਹਥਿਆਰ ਉੱਥੇ ਲੱਗੇ ਹੋਏ ਨੇ। ਤਾਂ ਇਸ ਚੀਜ਼ਾਂ ਨੂੰ ਲੈ ਕੇ ਕਹਿੰਦੇ ਹੁਣ ਮਸਲਾ ਗੱਲਬਾਤ ਦੇ ਨਾਲ ਨਜਿੱਠਾਂਗੇ। ਤਾਂ ਅਪੀਲ ਕੀਤੀ ਹੈ, ਕਹਿੰਦੇ ਵੀ ਨੇਟੋ ਵਾਲੇ, ਇਹ ਡੈਨਮਾਰਕ ਵਾਲੇ ਕਹਿੰਦੇ ਸਾਡਾ ਸਾਥ ਦੇਣ। ਉਹਨਾਂ ਨੇ ਕਿਹਾ ਵੀ ਦੇਖੋ, ਡੈਨਮਾਰਕ ਦੇ ਕਹਿੰਦੇ ਪੱਲੇ ਕੁਛ ਨਹੀਂ ਹੈ। ਜਦੋਂ ਕਹਿੰਦੇ ਵਿਸ਼ਵ ਯੁੱਧ ਦਾ ਸਮਾਂ ਸੀਗਾ ਤਾਂ ਜਰਮਨੀ ਨੇ ਕਹਿੰਦੇ ਵੀ ਛੇ ਘੰਟਿਆਂ ਦੇ ਵਿੱਚ ਇਹ ਡੈਨਮਾਰਕ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ ਸੀਗਾ। ਕਹਿੰਦੇ ਵੀ ਜਿਹੜਾ ਮੁਲਕ ਛੇ ਘੰਟਿਆਂ ਦੇ ਵਿੱਚ ਹਥਿਆਰ ਸੁੱਟ ਸਕਦਾ, ਉਹ ਕਹਿੰਦੇ ਵੀ ਰਸ਼ੀਆ ਤੇ ਚਾਈਨਾ ਦਾ ਮੁਕਾਬਲਾ ਨਹੀਂ ਕਰ ਸਕਦਾ। ਜਿਹੜੀਆਂ ਮਿਜ਼ਾਈਲਾਂ ਰਸ਼ੀਆ ਤੋਂ ਆਉਣੀਆਂ ਨੇ, ਚਾਈਨਾ ਤੋਂ ਆਉਣੀਆਂ ਨੇ, ਉਹ ਡੈਨਮਾਰਕ ਰੋਕ ਨਹੀਂ ਸਕਦਾ। ਇਸ ਕਰਕੇ ਕਹਿੰਦੇ ਵੀ ਸਾਡੀ ਫੌਜ, ਸਾਡੇ ਹਥਿਆਰ, ਸਾਡੀ ਉੱਥੇ ਪ੍ਰੈਜ਼ੈਂਸ ਜਿਹੜੀ ਆ ਇਹ ਉਹ ਵਧਾਉਣ ਦੀ ਲੋੜ ਆ। ਸਾਡਾ ਉੱਥੇ ਸੋਵਰਨ ਜਿਹੜਾ ਉਸ ਖਿੱਤੇ ਤੇ ਕੰਟਰੋਲ ਹੋਣਾ ਜ਼ਰੂਰੀ ਆ। ਪਰ ਹੁਣ ਗੱਲ ਉਹ ਕਹਿ ਰਹੇ ਨੇ ਕਿ ਇਹ ਜ਼ੋਰ ਨਾਲ, ਧੱਕੇ ਨਾਲ, ਜ਼ਬਰਦਸਤੀ ਨਾਲ ਨਹੀਂ ਕਰਨਾ। ਇਹ ਕਹਿੰਦੇ ਵੀ ਗੱਲਬਾਤ ਦੇ ਨਾਲ ਮਸਲਾ ਨਿਪਟਣਾ। ਪਰ ਨਾਲ ਇੰਨੀ ਗੱਲ ਵੀ ਕਹੀ ਜਾ ਰਹੇ ਨੇ ਕਿ ਇਹ ਸਾਡਾ ਕਹਿੰਦੇ ਟੀਚਾ ਹੈਗਾ ਆ ਵੀ ਗ੍ਰੀਨਲੈਂਡ ਨੂੰ ਅਸੀਂ ਕੰਟਰੋਲ 'ਚ ਲੈਣਾ ਆ, ਪਰ ਲੈਣਾ ਜਿਹੜਾ ਆ ਹੁਣ ਇਹ ਵੱਖਰੇ ਢੰਗ ਦੇ ਨਾਲ ਆ। ਪਰ ਦੂਜੇ ਪਾਸੇ ਜੇਕਰ ਚੀਨ ਦੀ ਜਾਂ ਰਸ਼ੀਆ ਦੀ ਵੀ ਗੱਲ ਕਰੀਏ, ਸੋ ਉਹਨਾਂ ਦੇ ਆਗੂ ਇਹ ਗੱਲਾਂ ਕਹਿ ਰਹੇ ਨੇ, ਕਹਿੰਦੇ ਵੀ ਸਾਡਾ ਨਾਂ ਲੈ ਕੇ ਜੋ ਅਮਰੀਕਾ ਬਾਰ-ਬਾਰ ਖਤਰਾ ਦੱਸ ਰਿਹਾ, ਥ੍ਰੈਟ ਦੇ ਰਿਹਾ, ਕਹਿੰਦੇ ਉਹ ਥ੍ਰੈਟ ਦੇਣੀ ਬੰਦ ਕਰੇ। ਕਹਿੰਦੇ ਵੀ ਅਸੀਂ ਕਦੋਂ ਕਿਹਾ ਵੀ ਅਸੀਂ ਇਹ ਗ੍ਰੀਨਲੈਂਡ ਤੇ ਕਬਜ਼ਾ ਕਰਨਾ ਜਾਂ ਅਸੀਂ ਕਦੋਂ ਇਹੋ ਜਿਹੀਆਂ ਗੱਲਾਂ ਕਹੀਆਂ ਨੇ? ਤੇ ਕਹਿੰਦੇ ਵੀ ਜੇ ਸਾਡਾ ਨਾਂ ਲੈ ਕੇ ਜੋ ਬਾਰ-ਬਾਰ ਸਟੇਟਮੈਂਟਾਂ ਟਰੰਪ ਸਾਹਿਬ ਦੇ ਰਹੇ ਨੇ, ਉਹ ਸਟੇਟਮੈਂਟਾਂ ਵੀ ਬੰਦ ਹੋਣੀਆਂ ਚਾਹੀਦੀਆਂ ਨੇ। ਹੁਣ ਇਹ ਸਟੇਟਮੈਂਟ ਟਰੰਪ ਸਾਹਿਬ ਦੀ ਹੁਣ ਦੀ ਆ, ਇਹ ਕੱਲ੍ਹ ਨੂੰ ਕੀ ਕਹਿਣਗੇ ਜਾਂ ਹਫਤੇ ਬਾਅਦ ਕੀ ਕਹਿਣਗੇ, ਉਹਦੇ ਬਾਰੇ ਹਜੇ ਕੁਝ ਨਹੀਂ ਕਹਿ ਸਕਦੇ, ਕਿਉਂਕਿ ਦੋ ਦਿਨ ਪਹਿਲਾਂ ਕਹਿੰਦੇ ਸੀ ਟੈਰਿਫ ਲਾਉਣਾ ਆ, ਹੁਣ ਕਹਿੰਦੇ ਟੈਰਿਫ ਨਹੀਂ ਲਾਉਣਾ, ਤੇ ਕੱਲ੍ਹ ਨੂੰ ਫੇਰ ਕਹਿ ਦੇਣ ਟੈਰਿਫ ਲਾਉਣਾ ਆ।
ਜੀ
ਸੋ ਇਹ ਉਹਨਾਂ ਦੀਆਂ ਜਿਹੜੀਆਂ ਸਟੇਟਮੈਂਟ ਆ, ਉਹ ਤਾਂ ਚੌਵੀ ਘੰਟੇ, ਅਠਤਾਲੀ ਘੰਟੇ ਤੱਕ ਇਹ ਵੈਲਿਡ ਹੁੰਦੀਆਂ ਨੇ। ਹੁਣ ਆਉਣ ਵਾਲੇ ਦਿਨਾਂ ਦੌਰਾਨ ਕੀ ਕਹਿੰਦੇ ਨੇ ਤੇ ਉਹ ਉਹਦੇ ਵਿੱਚ ਚਰਚਾ ਜਾਰੀ ਰਹੂ।
ਜੀ ਜੀ ਬਰਾੜ ਸਾਹਿਬ, ਸੋ ਅਗਲੀ ਖਬਰ ਵੀ ਅਮਰੀਕਾ ਤੋਂ ਹੈ। Anti Sikh Discrimination Act America ਦੇ ਵਿੱਚ ਪੇਸ਼ ਕੀਤਾ ਗਿਆ ਜੀ।
ਆ ਬਿਲਕੁਲ ਜੀ। ਸੋ ਅਮਰੀਕਾ ਦੇ ਵਿੱਚ ਜੋ ਉੱਥੇ ਸਿੱਖ ਭਾਈਚਾਰਾ ਅਮਰੀਕਾ ਦੇ ਵਿੱਚ ਰਹਿ ਰਿਹਾ ਆ, ਸੋ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਲੱਗਦਾ ਵੀ ਸਾਡੇ ਨਾਲ ਭੇਦਭਾਵ ਹੁੰਦਾ ਆ, ਧੱਕੇਸ਼ਾਹੀ ਹੁੰਦੀ ਆ। ਜਿਵੇਂ ਫੌਜ ਦੀ ਨੌਕਰੀ ਲਾ ਲਈਏ ਜਾਂ ਹੋਰ ਪੁਲਿਸ ਐਡਮਿਨਿਸਟ੍ਰੇਸ਼ਨ ਦੀਆਂ ਜੋਬਾਂ ਲਾ ਲਈਏ, ਵੀ ਕਈ ਵਾਰ ਇਸ ਤਰੀਕੇ ਦਾ ਹੋ ਜਾਂਦਾ ਵੀ ਦਸਤਾਰਧਾਰੀ ਅਫਸਰਾਂ ਦੇ ਨਾਲ ਧੱਕਾ ਹੋ ਜਾਂਦਾ, ਇਹ ਜਾਂ ਉਹਨਾਂ ਵਾਸਤੇ ਸ਼ਰਤਾਂ ਬਦਲ ਦਿੱਤੀਆਂ ਜਾਂਦੀਆਂ ਨੇ, ਜਾਂ ਹੋਰ ਵੀ ਇਹ ਡਿਸਕ੍ਰਿਮੀਨੇਸ਼ਨ ਕਿਸੇ ਨਾ ਕਿਸੇ ਲੈਵਲ ਤੇ ਉਹਨਾਂ ਦੇ ਨਾਲ ਹੋ ਸਕਦਾ ਆ। ਸੋ ਇਹ ਡਿਸਕ੍ਰਿਮੀਨੇਸ਼ਨ ਨਾ ਹੋਵੇ, ਸੋ ਇਹਨੂੰ ਰੋਕਣ ਵਾਸਤੇ ਜੋ ਡੈਮੋਕ੍ਰੈਟਿਕ ਪਾਰਟੀ ਹੈ ਤੇ ਰਿਪਬਲਿਕ ਪਾਰਟੀ ਹੈ, ਕਿਉਂਕਿ ਦੋ ਹੀ ਪ੍ਰਮੁੱਖ ਪਾਰਟੀਆਂ ਨੇ, ਸੋ ਇਹਨਾਂ ਦੇ ਦੋਵਾਂ ਪਾਰਟੀਆਂ ਦੇ ਜਿਹੜੇ ਸਾਂਝੇ ਕਾਂਗਰਸਮੈਨ ਨੇ, ਇੱਕ ਡੈਮੋਕ੍ਰੈਟਿਕ ਚੋਂ ਆ, ਇੱਕ ਰਿਪਬਲਿਕ ਚੋਂ ਆ, ਸੋ ਇਹਨਾਂ ਵੱਲੋਂ ਇਹ ਇੱਕ ਐਕਟ ਉੱਥੇ ਲਿਆਂਦਾ ਗਿਆ ਆ ਜਿਹਨੂੰ Sikh American Anti Discrimination Act ਨਾਂ ਦਿੱਤਾ ਗਿਆ। ਸੋ ਇਹਦੇ ਵਿੱਚ ਕੀ ਆ ਕਿ ਇੱਕ ਤਾਂ ਕਾਂਗਰਸਮੈਨ ਨੇ ਡੇਵਿਡ ਵਲਾਡੋ, ਜਿਹੜੇ ਕਿ ਕਾਂਗਰਸਮੈਨ ਨੇ ਜੋਸ਼ ਗੋਟਹਾਈਮਰ, ਇਹ ਨਿਊ ਜਰਸੀ ਦੇ ਨੇ, ਡੇਵਿਡ ਵਲਾਡੋ ਜਿਹੜੇ ਨੇ ਇਹ ਕੈਲੀਫੋਰਨੀਆ ਦੇ ਨਾਲ ਸੰਬੰਧਿਤ ਨੇ। ਸੋ ਇੱਕ ਇਹਦੇ ਵਿੱਚੋਂ ਜਿਹੜੇ ਆ ਇਹ ਨਿਊ ਜਰਸੀ ਵਾਲੇ ਡੈਮੋਕ੍ਰੈਟਿਕ ਨੇ ਤੇ ਉਧਰ ਰਿਪਬਲਿਕ ਪਾਰਟੀ ਨਾਲ ਸੰਬੰਧਿਤ ਨੇ। ਸੋ ਇਹਨਾਂ ਨੇ ਸਾਂਝੇ ਤੌਰ ਤੇ ਉੱਪਰ ਇਹ ਜਿਹੜਾ ਐਕਟ ਲਿਆਂਦਾ ਆ। ਸੋ ਇਹਦੇ ਨਾਲ ਕੀ ਹੈ ਕਿ ਇੱਕ ਕਹਿੰਦੇ ਕਿ ਇਹ ਜੋ ਕੈਨੇਡਾ ਆਪਣੇ ਅਮਰੀਕਾ ਦੇ ਵਿੱਚ ਇਹ ਜਿਹੜਾ ਡਿਪਾਰਟਮੈਂਟ ਆਫ ਜਸਟਿਸ ਹੈ, ਸੋ ਉਹਦੇ ਵਿੱਚ ਕਹਿੰਦੇ ਕਿ ਇੱਕ ਟਾਸਕ ਫੋਰਸ ਬਣਾਈ ਜਾਊਗੀ। ਇਸ ਟਾਸਕ ਫੋਰਸ ਬਣਾਉਣ ਨਾਲ ਕੀ ਹੈ ਕਿ ਜਿੱਥੇ ਜਿੱਥੇ ਸਿੱਖਾਂ ਦੇ ਨਾਲ ਧੱਕਾ ਹੋ ਰਿਹਾ, ਵਿਤਕਰਾ ਹੋ ਰਿਹਾ, ਕੋਈ ਉਹਨਾਂ ਦੇ ਨਾਲ ਇਹ ਕਾਨੂੰਨ ਦੇ ਮੁਤਾਬਕ ਵਰਤਾਅ ਨਹੀਂ ਕੀਤਾ ਜਾ ਰਿਹਾ, ਸੋ ਇਹ ਟਾਸਕ ਫੋਰਸ ਨਿਗਾਹ ਰੱਖੂਗੀ ਕਿ ਸਿੱਖ ਭਾਈਚਾਰੇ ਦੇ ਨਾਲ ਕੋਈ ਧੱਕਾ ਨਾ ਹੋਵੇ ਤੇ ਨਾਲ ਜੋ ਹੋਰ ਵਾਇਲੈਂਸ ਹੋ ਰਿਹਾ ਜਾਂ ਟਰਾਂਸਨੈਸ਼ਨਲ ਇਹ ਰਿਪਰੈਸ਼ਨ ਦੀ ਗੱਲ ਹੈ, ਇਸ ਤਰੀਕੇ ਦੇ ਜਿਹੜੇ ਮੁੱਦੇ ਵੀ ਆ ਉਹ ਵੀ ਜਿਹੜੇ ਆ ਇਹ ਨਜਿੱਠੇਗੀ। ਸੋ ਇਹ ਅਗਰ ਐਕਟ ਪਾਸ ਹੋ ਕੇ ਕਾਨੂੰਨ ਬਣ ਜਾਂਦਾ ਆ ਤਾਂ ਫਿਰ ਇਸ ਤਰੀਕੇ ਦੀ task force Department of Justice ਦੇ ਵਿੱਚ ਅਮਰੀਕਾ ਦੇ ਵਿੱਚ ਇਹ ਬਣਾਈ ਜਾ ਸਕਦੀ ਆ। ਸੋ ਇੱਕ ਇਹ ਬਿੱਲ ਲਿਆਂਦਾ ਆ ਜਿਹਨੂੰ ਜਿਵੇਂ ਮੈਂ ਦੱਸਿਆ ਆ ਵੀ Sikh American Anti Discrimination Act ਹੈ। ਸੋ ਇੱਕ ਨਿਊ ਜਰਸੀ ਤੋਂ ਕਾਂਗਰਸਮੈਨ ਨੇ, ਇੱਕ ਕੈਲੀਫੋਰਨੀਆ ਤੋਂ ਨੇ, ਇੱਕ ਰਿਪਬਲਿਕ ਪਾਰਟੀ ਦੇ ਨੇ, ਇੱਕ ਡੈਮੋਕ੍ਰੈਟਿਕ ਪਾਰਟੀ ਦੇ ਨੇ। ਸੋ ਇਹਨਾਂ ਵੱਲੋਂ ਸਾਂਝੇ ਤੌਰ ਤੇ ਲਿਆਂਦਾ ਗਿਆ ਆ। ਹੁਣ ਦੇਖਦੇ ਆ ਇਹ ਪਾਸ ਹੁੰਦਾ ਨਹੀਂ ਹੁੰਦਾ, ਕਾਨੂੰਨ ਬਣਦਾ ਨਹੀਂ ਬਣਦਾ, ਜਾਂ ਅੱਗੇ ਇਹਦੇ ਉੱਪਰ ਕੀ ਜਿਹੜੀ ਆ ਕਾਰਵਾਈ ਹੁੰਦੀ।
ਜੀ। ਚਲੋ, ਸਾਰੀਆਂ ਪਾਰਟੀਆਂ ਦੇ ਵਿੱਚੋਂ ਹੀ ਇੱਕ ਇੱਕ ਜਾਣੇ ਨੇ ਹਾਂ ਦਾ ਨਾਰਾ ਮਾਰਿਆ ਤੇ ਐਕਟ ਲੈ ਕੇ ਆਏ ਆ, ਦੇਖਦੇ ਹਾਂ ਪਾਸ ਹੁੰਦਾ, ਤੁਸੀਂ ਕਿਹਾ ਹੀ ਆ। ਤੇ ਅਗਲੀ ਖਬਰ ਤੇ ਆਪਣੇ ਸ਼ਹਿਰ ਵੱਲ ਨੂੰ ਮੁੜ ਆਈਏ ਥੋੜਾ ਜਿਹਾ ਪ੍ਰਧਾਨ ਸਾਹਿਬ, ਤੇ ਬਰੈਂਪਟਨ 'ਚ ਕਹਿੰਦੇ ਬੱਸਾਂ ਦਾ ਸਫ਼ਰ ਮਹਿੰਗਾ ਹੋ ਸਕਦਾ ਜੀ।
ਹਾਂ, ਇਹ ਦੇਖੋ ਬਿਲਕੁਲ। ਸੋ ਇਹ ਜਿਵੇਂ ਪਹਿਲਾਂ ਵੀ ਅਸੀਂ ਦੇਖਿਆ ਵੀ ਡੇਢ ਪਰਸੈਂਟ ਇਹ ਬਰੈਂਪਟਨ ਦੇ ਵਿੱਚ ਜਿਹੜਾ ਬਰੈਂਪਟਨ ਦਾ ਹਿੱਸਾ ਆਪਣਾ ਆ, ਇਹ ਪ੍ਰਾਪਰਟੀ ਟੈਕਸ ਵਾਧੇ ਦੀ ਤਜਵੀਜ਼ ਰੱਖੀ ਗਈ ਸੀ, ਪ੍ਰਪੋਜ਼ਲ ਰੱਖਿਆ ਗਿਆ ਸੀਗਾ। ਇਹ ਪੀਲ ਰੀਜਨ ਵੱਲੋਂ ਆਪਣੇ ਪੱਧਰ ਦੇ ਉੱਪਰ ਪ੍ਰਪੋਜ਼ਲ ਇਸ ਤਰੀਕੇ ਦਾ ਰੱਖਿਆ ਹੋਇਆ ਤੇ ਸਕੂਲ ਬੋਰਡ ਵੀ ਉਹਨਾਂ ਦੇ ਵੀ ਖਰਚੇ ਜਿਹੜੇ ਡੇ ਬਾਈ ਡੇ ਵੱਧ ਰਹੇ ਨੇ, ਉਹ ਵੀ ਕੋਈ ਆਪਣੀ ਤਜਵੀਜ਼ ਰੱਖ ਸਕਦੇ ਨੇ। ਸੋ ਹਰ ਸਾਲ ਇਹ ਮੰਨ ਕੇ ਚੱਲੀਏ ਵੀ ਪੰਜ ਕੁ ਪਰਸੈਂਟ ਦੇ ਲਾਗੇ ਤਾਂ ਇਹ ਓਵਰਆਲ ਜਿਹੜੇ ਟੈਕਸ ਨੇ ਪੀਲ ਰੀਜਨ ਦੇ ਵਿੱਚ, ਬਰੈਂਪਟਨ ਦੇ ਵਿੱਚ ਇਹ ਵੱਧ ਰਹੇ ਨੇ। ਹੁਣ ਇਹਦੇ ਨਾਲ ਜੇਕਰ ਅਸੀਂ ਬਰੈਂਪਟਨ ਟ੍ਰਾਂਜ਼ਿਟ ਦੀ ਗੱਲ ਕਰੀਏ, ਜਿਹੜੀ ਬਰੈਂਪਟਨ ਦੇ ਵਿੱਚ ਬੱਸਾਂ ਦੀ ਸਰਵਿਸ ਚੱਲਦੀ ਹੈ ਉਹਦੀ ਗੱਲ ਕਰੀਏ, ਤਾਂ ਜਿਹੜਾ ਵੀਹ ਸੌ ਛੱਬੀ ਦਾ ਜਿਹੜਾ ਬਜਟ ਹੈ।
ਤੇ ਉਹਦੇ ਵਿੱਚ ਭੁਪਿੰਦਰ ਜੀ ਪ੍ਰਪੋਜ਼ਲ ਰੱਖੇ ਗਏ ਨੇ ਕਿ ਕਿਰਾਏ ਦੇ ਵਿੱਚ ਪੰਜ ਪਰਸੈਂਟ ਦੀ ਬੜ੍ਹੋਤਰੀ ਕੀਤੀ ਜਾਵੇ, ਪੰਜ ਪਰਸੈਂਟ ਕਿਰਾਇਆ ਬੱਸਾਂ ਦਾ ਵਧਾਇਆ ਜਾਵੇ। ਸੋ ਇਸ ਸਮੇਂ ਜੋ ਕਿਰਾਇਆ ਸਾਢੇ ਚਾਰ ਡਾਲਰ ਕੈਸ਼ ਆ, ਜੇ ਤੁਸੀਂ ਕੈਸ਼ ਦਿੰਦੇ ਹੋ ਤਾਂ ਸਾਢੇ ਚਾਰ ਡਾਲਰ ਤੁਹਾਨੂੰ ਦੇਣੇ ਪੈਂਦੇ ਆ। ਤੇ ਇਹ ਮਈ ਵੀਹ ਸੌ ਤੇਈ ਤੋਂ ਲਗਭਗ ਢਾਈ ਕੁ ਸਾਲ ਤੋਂ ਇਹ ਕਿਰਾਇਆ ਚੱਲਦਾ ਜਾ ਰਿਹਾ। ਤੇ ਹੁਣ ਅਗਰ ਇਹ ਜਿਹੜਾ ਪ੍ਰਪੋਜ਼ਲ ਹੈ ਪੰਜ ਪਰਸੈਂਟ ਵਾਧੇ ਦਾ ਮੰਨ ਲਿਆ ਜਾਂਦਾ ਆ, ਤਾਂ ਬਰੈਂਪਟਨ ਦੇ ਵਿੱਚ ਕਿਰਾਇਆ ਫਿਰ ਚਾਰ ਡਾਲਰ ਤੇ ਬਹੱਤਰ ਸੈਂਟ ਜਿਹੜਾ ਹੋ ਸਕਦਾ ਆ। ਸੋ ਬਾਈ ਕੁ ਸੈਂਟ ਦੇ ਲਾਗੇ ਬੱਸ ਦਾ ਕਿਰਾਇਆ ਜਿਹੜਾ ਵੱਧ ਸਕਦਾ ਆ। ਤੇ ਇਹਦੇ ਨਾਲ ਇਹ ਕਾਰਨ ਜਿਹੜੇ ਦੇਖੀਏ ਵੀ ਕਾਰਨ ਉਹ ਕੀ ਦੱਸਦੇ ਪਏ ਨੇ, ਕਿਉਂਕਿ ਇਹ ਪਹਿਲਾਂ ਵੀ ਇਸ ਤਰੀਕੇ ਦੀਆਂ ਖਬਰਾਂ ਇਹ ਬਰੈਂਪਟਨ ਦੇ ਹਵਾਲੇ ਨਾਲ ਸਾਹਮਣੇ ਆਈਆਂ। ਉਹ ਕਹਿੰਦੇ ਕਿ ਜਦੋਂ ਦੇ ਇਮੀਗ੍ਰੇਸ਼ਨ ਘਟੀ ਹੈ, ਇਮੀਗ੍ਰੈਂਟਸ ਘੱਟ ਆ ਰਹੇ ਨੇ, ਇਹ ਬਾਹਰੋਂ ਬੰਦੇ ਘੱਟ ਆ ਰਹੇ ਨੇ, ਕਹਿੰਦੇ ਵੀ ਉਹਦੇ ਨਾਲ ਕੀ ਹੋਇਆ ਕਿ ਬੱਸਾਂ 'ਚ ਸਫ਼ਰ ਕਰਨ ਵਾਲੇ ਲੋਕਾਂ ਦੀ ਗਿਣਤੀ ਜਿਹੜੀ ਆ ਘਟਦੀ ਜਾ ਰਹੀ ਹੈ। ਇਹ ਬੱਸਾਂ ਪਹਿਲਾਂ ਭਰ ਕੇ ਜਾਂਦੀਆਂ ਸੀ, ਹੁਣ ਬੱਸਾਂ ਕਹਿੰਦੇ ਖਾਲੀ ਜਾ ਰਹੀਆਂ ਨੇ ਤੇ ਕਮਾਈ ਕਰੇ ਉਨੀ ਹੋ ਨਹੀਂ ਰਹੀ ਹੈ। ਤੇ ਕਮਾਈ ਨੂੰ ਫਿਰ ਪੂਰਾ ਕਰਨ ਵਾਸਤੇ ਇਹ ਇਹ ਜ਼ਰੂਰੀ ਹੋ ਜਾਂਦਾ ਕਿ ਥੋੜ੍ਹਾ ਬਹੁਤਾ ਕਿਰਾਇਆ ਵਧਾਇਆ ਜਾਵੇ, ਕਿਉਂਕਿ ਵੈਸੇ ਤਾਂ ਜੇਕਰ ਅਸੀਂ ਟ੍ਰਾਂਜ਼ਿਟ ਸਿਸਟਮ ਦੀ ਗੱਲ ਕਰੀਏ, ਬਰੈਂਪਟਨ ਦਾ ਆ, ਮਿਸੀਸਾਗਾ ਦਾ ਜਾਂ ਹੋਰ ਸ਼ਹਿਰਾਂ ਦਾ ਆ, ਤੇ ਫੈਡਰਲ ਪੱਧਰ ਤੇ ਵੀ ਗ੍ਰਾਂਟਾਂ ਮਿਲਦੀਆਂ ਨੇ ਕਿ ਤੁਸੀਂ ਇਸ ਟ੍ਰਾਂਜ਼ਿਟ ਸਿਸਟਮ ਨੂੰ ਜਿਹੜਾ ਸੁਚਾਰੂ ਰੂਪ 'ਚ ਇਹ ਚਲਾਉਣਾ ਆ, ਉਹ 'ਚ ਆਪਣਾ ਸਿਟੀ ਦਾ ਵੀ ਹਿੱਸਾ ਹੁੰਦਾ ਆ। ਪਰ ਹੁਣ ਇਹ ਕਹਿ ਰਹੇ ਨੇ ਵੀ ਸਵਾਰੀਆਂ ਕਹਿੰਦੇ ਘਟੇ ਬਹੁਤ ਗਈਆਂ ਨੇ, ਇਹ ਉਨੀ ਕਮਾਈ ਹੋ ਨਹੀਂ ਰਹੀ, ਬੱਸਾਂ ਵਾਧੂ ਪਾ ਲਈਆਂ ਨੇ, ਤੇ ਇਸ ਕਰਕੇ ਫਿਰ ਇਹ ਕਿਰਾਇਆ ਵਧਾਉਣਾ ਜਿਹੜਾ ਪੈਣਾ ਆ ਤੇ ਪੰਜ ਪਰਸੈਂਟ ਵਾਧੇ ਦੀ ਤਜਵੀਜ਼ ਇਹਨਾਂ ਵੱਲੋਂ ਰੱਖੀ ਗਈ ਹੈ। ਤੇ ਦੂਜੇ ਪਾਸੇ ਨਾਲ ਭੁਪਿੰਦਰ ਜੀ ਗੱਲ ਕਰੀਏ ਕਿ ਜਿਹੜੀ ਸਨੋ ਦੀ ਵੱਟ ਬਣਦੀ ਹੈ, ਕਿ ਸਾਨੂੰ ਪਤਾ ਵੀ ਇਹ ਮੁੱਦਾ ਵੀ ਜਦੋਂ ਵਿੰਟਰ ਆਉਂਦੀ ਹੈ, ਸਿਆਲ ਆਉਂਦੇ ਨੇ, ਸਨੋ ਚੱਲਣੀ ਸ਼ੁਰੂ ਹੁੰਦੀ ਹੈ, ਤੇ ਇਹ ਮੁੱਦਾ ਵੀ ਫਿਰ ਭਖਣਾ ਸ਼ੁਰੂ ਹੋ ਜਾਂਦਾ, ਫਿਰ ਰੌਲਾ ਪੈ ਜਾਂਦਾ ਵੀ ਨਾਲ ਦੇ ਸ਼ਹਿਰਾਂ ਦੇ ਵਿੱਚ ਇਹ ਵੱਟ ਸਾਫ਼ ਕੀਤੀ ਜਾਂਦੀ ਹੈ, ਸਾਡੇ ਸ਼ਹਿਰ ਦੇ ਵਿੱਚ ਵੱਟ ਸਾਫ਼ ਨਹੀਂ ਹੁੰਦੀ। ਕਿਉਂਕਿ ਕਈ ਵਾਰ ਕੀ ਹੁੰਦਾ ਕਿ ਉਨੀ ਸਨੋ ਨਹੀਂ ਹੁੰਦੀ ਜਿੰਨੀ ਵੱਡੀ ਵੱਟ ਬਣ ਜਾਂਦੀ ਹੈ, ਤੇ ਆਮ ਸਧਾਰਨ ਬੰਦੇ ਕੋਲੋਂ ਉਹ ਵੱਟ ਨੂੰ ਤੋੜਨਾ ਜਾਂ ਉਹਨੂੰ ਪੱਧਰਾ ਕਰਨਾ ਕਾਫੀ ਮੁਸ਼ਕਲ ਹੋ ਜਾਂਦਾ। ਹੁਣ ਲੋਕ ਫਿਰ ਇਸ ਤਰੀਕੇ ਦੀਆਂ ਸ਼ਿਕਾਇਤਾਂ ਵੀ ਕਰਦੇ ਨੇ ਕਿ ਜੋ ਸਾਈਡ ਵਾਕ ਬਣੇ ਹੋਏ ਨੇ, ਅਗਰ ਤੁਸੀਂ ਸਾਫ਼ ਨਹੀਂ ਕਰਦੇ, ਸਿਟੀ ਜੁਰਮਾਨੇ ਵੀ ਲਾਉਂਦੀ ਹੈ। ਪਰ ਕਈ ਵਾਰ ਫਿਰ ਹਾਲਾਤ ਹੀ ਇਹੋ ਜਿਹੇ ਹੁੰਦੇ ਨੇ ਕਿ ਸਾਫ਼ ਕਰਨਾ ਹੀ ਬੜਾ ਮੁਸ਼ਕਲ ਹੋ ਜਾਂਦਾ। ਤੇ ਇਹਦੇ ਵਿੱਚ ਹੁਣ ਇਹ ਪਤਾ ਲੱਗਾ ਕਿ ਮਿਸੀਸਾਗਾ ਦੀ ਗੱਲ ਕਰੀਏ, ਉਹ ਕਹਿੰਦੇ ਵੀ ਖਰਚਾ ਜਿਹੜਾ ਮਿਸੀਸਾਗਾ 'ਚ ਪੈ ਰਿਹਾ ਉਹ ਇੱਕੀ ਡਾਲਰ ਦਾ ਸਾਲਾਨਾ ਦਾ ਆ, ਤੇ ਬਰੈਂਪਟਨ ਦੇ ਵਿੱਚ ਇਹਨਾਂ ਨੇ ਜੋ ਆਪਣਾ ਹਿਸਾਬ ਕਿਤਾਬ ਕੀਤਾ ਆ ਇਹ ਬਾਨਵੇਂ ਡਾਲਰ ਦੱਸ ਰਹੇ ਨੇ। ਤੇ ਇਹ ਫਰਕ ਇੰਨਾ ਕਿੱਦਾਂ ਵੀ ਇੱਕ ਸ਼ਹਿਰ ਦੇ ਵਿੱਚ ਇੱਕੀ ਡਾਲਰ ਤੇ ਇੱਕ ਸ਼ਹਿਰ ਦੇ ਵਿੱਚ ਬਾਨਵੇਂ ਡਾਲਰ। ਤੇ ਇਹਦੇ ਉੱਪਰ ਵੀ ਹੁਣ ਸਵਾਲ ਥੋੜ੍ਹੇ ਖੜ੍ਹੇ ਹੋ ਰਹੇ ਨੇ ਕਿ ਇੱਕ ਸ਼ਹਿਰ ਸਰਵਿਸ ਜਿਹੜੀ ਦੇ ਰਿਹਾ ਉਹ ਘੱਟ ਖਰਚੇ 'ਚ ਦੇ ਰਿਹਾ, ਤੇ ਨਾਲ ਦਾ ਹੀ ਸ਼ਹਿਰ ਫਿਰ ਇੰਨਾ ਵਧਾ ਕੇ ਖਰਚਾ ਕਿਉਂ ਦੱਸ ਰਿਹਾ। ਸੋ ਇਸ ਗੱਲ ਨੂੰ ਲੈ ਕੇ ਵੀ ਥੋੜ੍ਹੀ ਚਰਚਾ ਛਿੜੀ ਹੋਈ ਹੈ। ਹੁਣ ਦੇਖਦੇ ਹਾਂ ਵੀ ਸਿਟੀ ਕੋਈ ਫੈਸਲਾ ਲੈਂਦੇ, ਕਿਉਂਕਿ ਹੁਣ ਜੇ ਮੰਨ ਲਓ ਹੁਣ ਫੈਸਲਾ ਲੈ ਵੀ ਲੈਂਦੇ ਨੇ, ਹੁਣ ਤਾਂ ਆਲਰੇਡੀ ਜਨਵਰੀ ਲੰਘ ਚੁੱਕਾ, ਇਹ ਵੀ ਅਗਲੇ ਸਾਲ ਨੂੰ ਜਾਂ ਉਸ ਤੋਂ ਅਗਲੇ ਸਾਲ ਤੇ ਫਿਰ ਲਾਗੂ ਹੋ ਸਕਦਾ ਆ। ਹੁਣ ਤਾਂ ਲਾਗੂ ਹੋਣਾ ਮੁਸ਼ਕਲ ਹੈ, ਪਰ ਕਿੰਨਾ ਕੁ ਬੋਝ ਵਧੇਗਾ, ਮਿਸੀਸਾਗਾ ਦੇ ਬਰਾਬਰ ਹੀ ਵਧੇਗਾ ਜਾਂ ਉਸ ਤੋਂ ਜ਼ਿਆਦਾ ਵਧੇਗਾ, ਜਾਂ ਇਹ ਕਰਨਗੇ ਵੀ ਜਾਂ ਨਹੀਂ ਕਰਨਗੇ, ਇਹ ਹੁਣ ਆਉਣ ਵਾਲੇ ਦਿਨਾਂ ਤੇ ਇਹ ਸਿਟੀ ਦੇ ਫੈਸਲਾ ਲੈਣਾ।
ਫਿਰ ਸਾਹਿਬ, ਦੋ ਹੀ ਖਬਰਾਂ ਨੂੰ ਮੈਂ ਅੱਗੇ ਜਾ ਕੇ ਤੁਹਾਡੀ ਖਬਰਾਂ ਤੋਂ ਬਾਅਦ, ਮਾਫ ਕਰਨਾ, ਇੱਕ ਬੱਸਾਂ ਦੇ ਕਿਰਾਏ ਨੂੰ ਲੈ ਕੇ, ਕਿਉਂਕਿ ਇਹ ਮਿਊਨਿਸਪੈਲਿਟੀ ਦੀ ਜੌਬ ਆ ਜਿਹੜੀਆਂ ਬੱਸਾਂ ਚਲਾਉਣੀਆਂ ਹੁੰਦੀਆਂ ਨੇ, ਤੇ ਬਾਕੀ ਆ ਵੱਟ ਵਾਲਾ ਵੱਟ ਬੰਨੇ ਦਾ ਰੌਲਾ, ਤੇ ਬਾਖੂਬੀ ਖਬਰਾਂ ਤੁਸੀਂ ਸਾਂਝੀਆਂ ਕੀਤੀਆਂ ਪ੍ਰੈਣ ਸਾਹਿਬ। ਪ੍ਰੈਣ ਸਾਹਿਬ ਦੇ ਨਾਲ ਕੋਈ ਵੀ ਗੱਲਬਾਤ ਕਰਨੀ ਹੋਵੇ, ਚਾਰ ਇੱਕ ਛੇ ਅੱਠ ਅੱਠ ਚਾਰ ਛਿਆਨਵੇਂ ਅਠਾਨਵੇਂ ਦੇ ਉੱਤੇ ਸਰਦਾਰ ਕੁਲਤੰਤ ਸਿੰਘ ਪ੍ਰੈਣਾ ਹੋਰਾਂ ਦੇ ਨਾਲ ਗੱਲਬਾਤ ਕੀਤੀ ਜਾ ਸਕਦੀ ਆ। ਪ੍ਰੈਣ ਸਾਹਿਬ, ਹੁੰਦੀ ਹੈ ਕੱਲ੍ਹ ਨੂੰ ਗੱਲਬਾਤ। ਬਹੁਤ ਬਹੁਤ ਧੰਨਵਾਦ ਜੀ।